ਦੋਸਤੋ, ਆ ਓਵਰਲੋਡ ਟਰਾਲੀਆਂ ਦੇ ਹਾਲ ਦੇਖ ਲਓ ਤੁਸੀਂ। ਇਹ ਓਵਰਲੋਡ ਟਰਾਲੀ ਹੈ, ਇਹਦੇ ਟਾਇਰ ਫਟ ਗਏ ਜੀ ਦੋਨੋਂ। ਇਹ ਵਜਨ ਬਹੁਤ ਜ਼ਿਆਦਾ ਪਾ ਲੈਂਦੇ ਆ ਤੇ ਦੇਖਦੇ ਹੈ ਨਹੀਂ ਭਾਈ। ਇਹਦੀ ਲੰਬਾਈ ਚੌੜਾਈ ਦੇਖੋ ਤੁਸੀਂ ਕਿੱਡੀ ਜ਼ਿਆਦਾ ਹੈਗੀ ਹੈ। ਤੇ ਆਪਾਂ ਇੱਕ ਟਰੱਕ ਵੀਰ ਦੀ ਉਹ ਪਾਈ ਸੀਗੀ ਵੀਡੀਓ ਚਾਰ ਪੰਜ ਦਿਨ ਪਹਿਲਾਂ, ਬੜੇ ਉਹਦੇ ਵਿਊ ਆਏ, ਬਹੁਤ ਜ਼ਿਆਦਾ ਸ਼ੇਅਰ ਹੋਈ। ਉਹਨਾਂ ਦਾ ਦੋਸ਼ ਸੀ ਕਿ ਪੱਤਰਕਾਰ ਇਹਨਾਂ ਟਰਾਲੀਆਂ ਬਾਰੇ ਨਹੀਂ ਬੋਲਦੇ। ਤਾਂ ਭਾਈ ਅਸੀਂ ਬੋਲਦੇ ਹਾਂ, ਐਸੀ ਗੱਲ ਨਹੀਂ ਹੈ। ਤੇ ਬਹੁਤ ਜ਼ਿਆਦਾ ਵੀਡੀਓ ਸ਼ੇਅਰ ਹੋਈ, ਆਪਾਂ ਬੋਲਦੇ ਹਾਂ ਜੀ, ਐਸੀ ਗੱਲ ਨਹੀਂ ਹੈ, ਪਰ ਕੀ ਕਰੀਏ ਭਾਈ, ਕਾਰਵਾਈ ਨਹੀਂ ਹੁੰਦੀ ਹੈਗੀ। ਆਹ ਦੇਖੋ ਤੁਹਾਡੇ ਸਾਹਮਣੇ ਇਹਦੇ ਹਾਲਾਤ, ਆਹ ਦੇਖੋ ਟਾਇਰ, ਦੋਏ ਟਾਇਰ ਫਟੇ ਹੋਏ ਹੈ ਤੇ ਵਜ਼ਨ ਦੇਖ ਲਓ ਤੁਸੀਂ ਇਹਦੇ 'ਚ ਕਿੰਨਾ ਪਾਇਆ ਹੋਇਆ। ਆਹ ਦੇਖ ਲਓ ਕਿੰਨਾ ਵਜ਼ਨ ਪਾਇਆ ਹੋਇਆ। ਬਹੁਤ ਜ਼ਿਆਦਾ ਓਵਰਲੋਡ ਟਰਾਲੀ ਹੈ। ਲੰਬਾਈ ਚੌੜਾਈ ਇਹਦੀ ਜੇ ਗੱਲ ਕਰੀਏ ਨਾ ਤਾਂ ਕਾਨੂੰਨ ਦੇ ਬਿਲਕੁਲ ਇਹ ਉਲਟ ਹੈਗੀਆਂ ਨੇ ਟਰਾਲੀਆਂ। ਇਹਦੀਆਂ ਸਾਈਡਾਂ ਤੁਸੀਂ ਦੇਖੋ, ਸਾਈਡਾਂ ਕਿੰਨੀਆਂ ਬਾਹਰ ਨਿਕਲੀਆਂ ਹੋਈਆਂ ਨੇ ਇਹਦੇ। ਜਦੋਂ ਹੁਣ ਟਾਇਰ ਫਟੇ ਆ ਦੋਸਤੋ, ਕਿ ਪਰਮਾਤਮਾ ਦਾ ਸ਼ੁਕਰ ਜਾਣੋ ਕਿ ਕੋਈ ਹਾਦਸਾ ਨਹੀਂ ਹੋਇਆ। ਇਹ ਬੜੀ ਖਤਰਨਾਕ ਜਗ੍ਹਾ ਤੇ ਇਹ ਟਰਾਲੀ ਖੜੀ ਹੈ। ਇਹਦੇ ਜਿਹੜੇ ਟਾਇਰ ਫਟੇ ਆ ਨਾ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ। ਮੈਂ ਤੁਹਾਨੂੰ ਦਿਖਾਨਾ ਜੀ, ਦੇਖੋ ਇੱਥੇ ਰੋਡ ਹੈਗਾ, ਆਹ ਦੇਖੋ ਇਹ ਪੁਲ ਦੇ ਉੱਤੇ ਟਰਾਲੀ ਖੜੀ ਹੈ। ਇਹ ਰੋਡ ਹੈਗਾ, ਇਹ ਪੁਲ ਹੈ ਜੀ, ਸ਼ੰਭੂ ਵਾਲਾ ਪੁਲ ਹੈਗਾ। ਇਹ ਸ਼ੰਭੂ ਵਾਲੇ ਪੁਲ ਦੇ ਉੱਤੇ ਇਹ ਟਰਾਲੀ ਜਿਹੜੀ ਹੈਗੀ ਹੈ ਖੜੀ ਹੈ, ਇਹਦੇ ਟਾਇਰ ਫਟ ਚੁੱਕੇ ਹੈ ਕਿ ਪਰਮਾਤਮਾ ਦਾ ਸ਼ੁਕਰ ਜਾਣੋ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ ਹੈਗਾ। ਆਹ ਦੇਖੋ ਤੁਸੀਂ ਹਾਲਾਤ, ਇਹ ਓਵਰਲੋਡ ਇਹ ਪਾ ਲੈਂਦੇ ਹੈਗੇ ਆ, ਕਾਨੂੰਨ ਇਹਨਾਂ ਤੇ, ਪੁਲਿਸ ਇਹਨਾਂ ਤੇ ਕਾਰਵਾਈ ਨਹੀਂ ਕਰਦੀ, ਪਤਾ ਨਹੀਂ ਕੀ ਗੱਲ ਏ। ਆਹ ਦੇਖ ਲਓ ਕਿੱਥੇ ਖੜੀ ਹੈ ਜੀ। ਬਾਈ ਚਾਂਸ ਇਹ ਟਰਾਲੀ ਇੱਥੋਂ ਰੁੜ ਜੇ ਜੀ ਤਾਂ ਬਹੁਤ ਵੱਡਾ ਕੋਈ ਹਾਦਸਾ ਹੋ ਸਕਦਾ ਹੈ। ਤੇ ਆਪਾਂ ਇੱਕ ਮਿੰਟ ਇਹਨਾਂ ਨਾਲ ਗੱਲ ਵੀ ਕਰ ਲੈਂਦੇ ਆ, ਜਿਹੜੇ ਮਾਲਕ ਇੱਥੇ ਹੈਗੇ ਆ, ਖੜੇ ਆ ਇੱਥੇ, ਕਿੱਦਾਂ ਇਹਦੇ ਟਾਇਰ ਫਟੇ ਆ, ਆਪਾਂ ਪੁੱਛ ਹੀ ਲੈਂਦੇ ਆ। क्या हाल है भैया? ये टायर कैसे फटे? ट्राली के टायर फट गए?
कैसे फटा हम लोग को की पता।
नहीं पता तो नहीं क्या मतलब।
हम तो ये जानता है पंचर हो गया, क्या हो गया है।
दोनों फट गए हैं टायर?
दोनों।
दोनों टायर फट गए हैं।
देखो सामने है।
हाँ हाँ, वो मैंने देख लिया है। कैसे फट गए? ये वजन ज्यादा है इसमें?
वजन को कोई बात नहीं, वजन जो पुराना रहता है तो फटबे न करेगा।
हाँ जी। हाँ।
और है देखिए।
ਸੋ ਦੋਸਤੋ, ਚਲੋ ਖੈਰ, ਇਹਨਾਂ ਨੇ ਤਾਂ ਕਾਹਨੂੰ ਬੋਲਣਾ ਹੈ, ਕਿਉਂਕਿ ਇਹ ਤਾਂ ਇੱਥੇ ਨੌਕਰੀ ਕਰਦੇ ਆ। ਆਪਾਂ ਗੱਲ ਮੁੱਕਦੀ ਕਹਿ ਦਿੰਨੇ ਆ। ਕੰਮ ਹੈਗਾ ਜੀ ਬੜਾ ਰਿਸਕੀ ਹੈ। ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਟਰਾਲੀਆਂ ਤੇ। ਬਹੁਤ ਜ਼ਿਆਦਾ ਇਹ ਖਤਰਾ ਮੁੱਲ ਲੈਂਦੇ ਆ, ਇਹ ਹੋਰਾਂ ਦੀ ਜਾਨ ਵੀ ਖਤਰੇ 'ਚ ਪਾਉਂਦੇ ਆ। ਆਹ ਦੇਖੋ ਕਿੱਥੇ ਟਰਾਲੀ ਖੜੀ ਹੈ, ਆਹ ਤੁਸੀਂ ਦੇਖ ਲਓ, ਆਹ ਦੇਖ ਲਓ।
ਇੱਥੋਂ ਅਗਰ ਇਹ ਰੁੜ ਜਾਂਦੀ ਹੈ ਨਾ ਟਰਾਲੀ, ਕੋਈ ਨਾ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਜਦੋਂ ਇਹ ਰੋਡ ਤੇ ਚੱਲਦੇ ਹੈ ਉਦੋਂ ਵੱਡਾ ਹਾਦਸਾ ਹੋ ਸਕਦਾ ਹੈ। ਇਹਨਾਂ ਨੂੰ ਖੁੱਲ੍ਹ ਕਿਉਂ ਦਿੱਤੀ ਹੋਈ ਹੈ, ਮੇਰੀ ਸਮਝ ਤੋਂ ਬਾਹਰ ਹੈ ਯਾਰ। ਤੇ ਟਰੱਕ ਡਰਾਈਵਰ ਜਿਹੜੇ ਹੈਗੇ ਆ, ਭਰਾ ਹੈਗੇ ਆ, ਉਹ ਕਹਿੰਦੇ ਆ ਜੀ ਤੁਸੀਂ ਬੋਲਦੇ ਨਹੀਂ। ਅਸੀਂ ਬੋਲਦੇ ਆ ਭਰਾਵੋ, ਐਸੀ ਗੱਲ ਨਹੀਂ ਹੈ, ਬੋਲਦੇ ਆ ਅਸੀਂ, ਪਰ ਇਹਨਾਂ ਤੇ ਕੀ ਕਰੀਏ, ਕਾਰਵਾਈ ਨਹੀਂ ਹੁੰਦੀ ਹੈਗੀ। ਆਹ ਦੇਖ ਲਓ ਹਾਲਾਤ ਇਹਨਾਂ ਦੇ। ਆ ਪੁਲਿਸ ਵਾਲੇ ਭਰਾ ਨੇ ਆਨਲਾਈਨ ਚਲਾਨ ਕੀਤਾ ਸੀਗਾ ਤੇ ਦੇਖਦੇ ਹਾਂ ਆਪਾਂ ਇਹਦਾ ਨੰਬਰ, ਜੇ ਹੋ ਸਕੇ ਤਾਂ ਇਹਦਾ ਵੀ ਤੁਸੀਂ ਕਰੋ ਜੀ ਆਨਲਾਈਨ ਚਲਾਨ। ਮੈਂ ਦਿਖਾਨਾ ਤੁਹਾਨੂੰ ਨੰਬਰ ਇਹਦਾ। ਆ ਲਓ, ਨੰਬਰ ਵੀ ਇਹਦਾ ਹੈ ਨਹੀਂ। ਆਹ ਦੇਖ ਲਓ, ਇਹਦਾ ਨੰਬਰ ਵੀ ਹੈ ਨਹੀਂ ਜੀ। ਲਓ ਕਰ ਲਓ ਗੱਲ। ਚਲੋ ਖੈਰ ਜੀ।